ਖਿੱਚ ਲਓ, ਖਿੱਚ ਲਓ। ਜਾਣ ਦੋ ਭਾਈ, ਜਾਣ ਦੋ, ਨਹੀਂ ਰੁਕਣਾ। ਆ ਸਿਰ ਫੜੋ ਇਹਦਾ, ਸਿਰ ਫੜੋ ਇੱਥੇ। ਉਹ ਸਿਰ, ਕੰਨ ਛਿੱਲ ਹੋ ਜਾਣਾ ਯਾਰ, ਕੰਨ ਛਿੱਲ ਹੋ ਜਾਣਾ ਉਹਦਾ।
2 ਮਿੰਟ ਦੇਖਿਓ।
ਔਰ ਰੁਕੋ, ਇੰਨਾ ਜਲਦੀ ਨਾ ਖੋਲ੍ਹੀ।
ਬਾਬਾ ਭਾਈ ਫੇਰ।
ਨਵੀਨ ਜੀ, ਬਜਵਾੜਾ ਨਹਿਰ ਦੇ ਉੱਪਰ ਸਵੇਰ ਦੀ ਗਾਈ ਇੱਕ ਪਾਣੀ ਵਿੱਚ ਗਿਰੀ ਹੋਈ ਸੀ।
ਜੀ।
ਤੇ ਮੁਹੱਲਾ ਵਾਸੀਆਂ ਵੱਲੋਂ ਵੀ ਤੇ ਤੁਹਾਡੇ ਕੋਲੋਂ ਬੜੀ ਮੁਸ਼ਕਲ ਨਾਲ ਕੱਢੀ ਇਹ।
ਜੀ।
ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਇਹ ਸਭ ਤੋਂ ਪਹਿਲਾਂ ਤਾਂ ਜਿੱਦਾਂ ਕਿ ਆਪਣੇ ਨਾ ਸਾਡੇ ਭਾਈ ਸਾਹਿਬ ਵਿਨੈ ਪਾਠਕ ਜੀ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਇਹਦੇ ਬਾਰੇ ਜਾਣਕਾਰੀ ਦਿੱਤੀ, ਨਿਤਿਨ ਪੰਡਿਤ ਜੀ, ਤੇ ਤੀਸਰਾ ਤੁਹਾਡਾ, ਕਿਉਂਕਿ ਤੁਸੀਂ ਵੀ ਬਹੁਤ ਮੁਸ਼ੱਕਤ ਦੇ ਨਾਲ ਇੱਥੇ ਲੱਗੇ ਰਹੇ ਸਾਡੇ ਨਾਲ ਔਰ ਤੁਸੀਂ ਵੀ ਇਨਫੋਰਮੇਸ਼ਨ ਦਿੱਤੀ ਔਰ ਆਪਾਂ ਮੌਕੇ ਤੇ ਪਹੁੰਚੇ। ਸਾਡੇ ਤੋਂ ਪਹਿਲੇ ਹੀ ਜਿਹੜੇ ਪਿੰਡ ਵਾਸੀ ਹੈ, ਬਹੁਤ ਕੋਸ਼ਿਸ਼ਾਂ ਕੀਤੀਆਂ। ਹਾਲਾਂਕਿ ਇਹ ਬੜਾ ਰਿਸਕੀ ਰੈਸਕਿਊ ਹੁੰਦਾ ਹੈ, ਜਿਹਦੇ ਵਿੱਚ ਪਾਣੀ ਦਾ ਵਹਾਅ ਵੀ ਤੇਜ਼ ਹੋ ਸਕਦਾ ਤੇ ਨੰਬਰ ਦੂਸਰੇ ਤੇ ਪਾਣੀ ਦੇ ਅੰਦਰ ਕਈ ਤਰ੍ਹਾਂ ਦੇ ਜੀਵ ਜੰਤੂ ਜਿਹੜੇ ਆ ਉਹ ਹੁੰਦੇ ਆ ਔਰ ਉਹਨਾਂ ਦੀ ਵਜ੍ਹਾ ਦੇ ਕਰਕੇ ਕੋਈ ਵੀ ਨੁਕਸਾਨ ਹੋ ਸਕਦਾ ਸੀਗਾ। ਕੱਚ ਤਾਂ ਹਮੇਸ਼ਾ ਹੁੰਦੀ ਹੁੰਦੀ ਆ, ਪਰਮਾਤਮਾ ਦਾ ਦਿੱਤਾ ਕੰਮ, ਜਿਹਦੇ ਕਰਕੇ ਆਪਾਂ ਸਹੀ ਸਲਾਮਤ ਬਾਹਰ ਆ ਜਾਂਦੇ ਆ ਤੇ ਅੱਜ ਵੀ ਸਹੀ ਸਲਾਮਤ ਆ ਗਏ ਤੇ ਗਊ ਮਾਤਾ ਨੂੰ ਬਾਹਰ ਸਹੀ ਸਲਾਮਤ ਲੈ ਕੇ ਆਏ। ਸੋ ਤਹਿ ਦਿਲ ਤੋਂ ਸਾਰੇ ਸਾਥੀਆਂ ਦਾ ਧੰਨਵਾਦ। ਪਰ ਇਹ ਜਿਹੜਾ ਸੀਗਾ ਰੈਸਕਿਊ, ਜਿੱਦਾਂ ਕਿ ਪਾਣੀ ਇਸ ਵੇਲੇ ਬਹੁਤ ਤੇਜ਼ੀ ਦੇ ਨਾਲ ਵੱਧਦਾ ਪਿਆ, ਬਾਰਿਸ਼ਾਂ ਲਗਾਤਾਰ ਪੈ ਰਹੀਆਂ ਆ, ਪਾਣੀ ਕਿਸੇ ਵੇਲੇ ਵੀ ਤੇਜ਼ ਹੋ ਸਕਦਾ ਸੀਗਾ, ਜਿਹਦੇ ਨਾਲ ਗਊ ਮਾਤਾ ਜਿਹੜੀ ਆ ਉਹਦਾ ਤਾਂ ਨਿਸ਼ਚਿਤ ਸੀ ਕਿ ਉਹ ਕਿਸੇ ਵੇਲੇ ਵੀ ਹੜ੍ਹ ਸਕਦੀ ਸੀਗੀ ਤੇ ਨਾਲ ਜਿਹੜੀ ਆਪਣੀ ਟੀਮ ਆ ਵਿੱਚ ਪਾਣੀ ਦੇ ਵਿੱਚ ਵੜ ਕੇ ਮੁਸ਼ੱਕਤ ਕਰ ਰਹੀ ਆ, ਉਹਨੂੰ ਵੀ ਨੁਕਸਾਨ ਹੋਣਾ ਸੀਗਾ। ਸਲੂਟ ਆ ਸਾਰੇ ਸਾਥੀਆਂ ਨੂੰ ਜਿਨ੍ਹਾਂ ਦੀ ਬਦੌਲਤ ਅੱਜ ਰੈਸਕਿਊ ਜਿਹੜਾ ਸਫਲ ਹੋਇਆ।
ਮੁਹੱਲਾ ਨਿਵਾਸੀਆਂ ਨੇ ਵੀ ਕਾਫੀ ਸਹਿਯੋਗ ਦਿੱਤਾ।
ਬਿਲਕੁਲ, ਮੁਹੱਲਾ ਵਾਸੀਆਂ ਨੇ ਬਿਲਕੁਲ ਪੂਰੀ ਮਿਹਨਤ ਕੀਤੀ ਔਰ ਜਾਨ ਦੀ ਪਰਵਾਹ ਨਹੀਂ ਕੀਤੀ। ਧੰਨਵਾਦ ਆ ਸਾਰੇ ਸਾਥੀਆਂ ਦਾ। ਤੇ ਬਹੁਤ ਵਧੀਆ, ਹੁਣ ਬਾਹਰ ਨਿਕਾਲਣ ਤੋਂ ਬਾਅਦ ਵੀ ਜਿਹੜੀ ਉਹਦੀ ਹਾਲਤ ਬਿਲਕੁਲ ਸਹੀ ਹੈਗੀ ਆ, ਜਿਹੜੀ ਕਿ ਹੁਣ ਛੱਡ ਦਿੱਤੀ ਆ ਬਾਹਰ ਲੈ ਕੇ।
ਸੋਨੂ ਜੀ, ਤੁਸੀਂ ਬਹੁਤ ਮੁਸ਼ੱਕਤ ਕੀਤੀ ਹੈਗੀ ਆ।
ਸਾਨੂੰ ਸਵੇਰੇ 7, 7:30 ਫੋਨ ਆਏਗਾ ਨਵੀਨ ਪਾਠਕ ਜੀ ਦਾ ਕਿ ਗਾਏ ਮਾਤਾ ਅੰਦਰ ਨਹਿਰ ਤੇ ਡਿੱਗੀ ਹੋਈ ਆ। ਆਪਾਂ ਜਦੋਂ ਮੌਕੇ ਤੇ ਤਿੰਨ ਚਾਰ ਬੰਦੇ ਸੀ ਉਦੋਂ, ਆਪਾਂ ਸਭ ਨੂੰ ਫੋਨ ਕੀਤੇ, ਸਾਰੇ ਬੰਦੇ ਇਕੱਠੇ ਹੋਏ, ਆਪਾਂ ਕਾਫੀ ਕੋਸ਼ਿਸ਼ ਕੀਤੀ। ਬਸ ਸਾਡੇ ਭਾਜੀ ਆਏ ਸਾਡੇ ਇਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ, ਨਵੀਨ ਜੀ ਨੇ ਸਾਡੀ ਬਹੁਤ ਹੈਲਪ ਕੀਤੀ। ਆਪਾਂ ਮਿਲ ਜੁਲ ਕੇ ਗਈ ਮਾਤਾ ਨੂੰ ਬਾਹਰ ਸੇਫ ਬਿਲਕੁਲ ਕਰਤਾ, ਬਿਲਕੁਲ ਸੁਰੱਖਿਅਤ ਕਰਤਾ।
ਹਾਂਜੀ, ਮੈਂ ਹਰਜੀਤ ਸਿੰਘ। ਅੱਜ ਸਵੇਰੇ ਮੈਂ ਨਹਿਰ ਵੱਲ ਨੂੰ ਆਇਆ ਸੀ ਤੇ ਇੱਥੇ ਮੇਰੇ ਨਾਲ ਮਾਨ ਸਿੰਘ ਸੀ, ਸਾਡੇ ਮੁਹੱਲੇ ਦੇ, ਬਹੁਤ ਹੀ ਵਧੀਆ ਹੈਗੇ ਨੇ ਭਾਈ ਸਾਹਿਬ, ਤੇ ਉਹਨਾਂ ਕਹਿੰਦੇ ਵੀ ਨਹਿਰ 'ਚ ਗਾਈ ਡਿੱਗੀ ਹੋਈ ਆ, ਤੇ ਅਸੀਂ ਉਸ ਵੇਲੇ ਫਿਰ ਦੇਖਿਆ ਤੇ ਵਾਕਈ ਨਹਿਰ 'ਚ ਗਿਰੀ ਹੋਈ ਸੀ। ਅਸੀਂ ਗੋਲਡੀ ਭਾਜੀ ਸਰਪੰਚ ਸਾਹਿਬ ਬੈਂਕ ਕਲੋਨੀ ਉਹਨਾਂ ਨੂੰ ਕਿਹਾ ਤੇ ਫਿਰ ਭਾਈ ਉਹਨਾਂ ਨੇ ਅੱਗੇ ਨਵੀਨ ਭਾਈ ਉਹਨਾਂ ਨੂੰ ਕਿਹਾ, ਜੋ ਕਿ ਬਹੁਤ ਹੀ ਇਹ ਇਸ ਗੱਲੋਂ ਹਰ ਵੇਲੇ ਫੋਨ ਚੱਕ ਲੈਂਦੇ ਆ, ਬਹੁਤ ਹੈਲਪ ਕਰਦੇ ਆ। ਕੋਈ ਵੀ ਇਦਾਂ ਦੀ ਗੱਲਬਾਤ ਹੋਏ ਤੇ ਆਪਾਂ ਨਵੀਨ ਭਾਈ ਉਹਨਾਂ ਦਾ ਬਹੁਤ ਸ਼ੁਕਰੀਆ ਕਰਦੇ ਆ। ਗਾਈ ਨੂੰ ਹੁਣ ਅਸੀਂ ਬਾਹਰ ਕੱਢ ਦਿੱਤਾ ਤੇ ਛੱਡ ਵੀ ਦਿੱਤਾ, ਬਹੁਤ ਵਧੀਆ ਹੈ ਗਾਈ, ਠੀਕ ਹੈ।